ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ, ਤੇ ਇਸ ਵੇਲੇ ਲਵ ਵੀਰ ਕੋਲੇ ਆ। ਵੈੜ ਬਿਲਕੁਲ ਤਾਜੀ ਸੂਣ ਵਾਲੀ ਸੱਜਣੋ, ਕਰੋਸ ਅੰਗ ਦੇ ਵਿੱਚ ਗਰਮੀ ਦਾ ਤੋਹਫਾ ਵੀ ਕਹਿ ਸਕਦੇ ਤੁਸੀਂ। ਥਣ ਥੁਣ ਬਹੁਤ ਕੰਮ ਦਾ ਲੱਗਾ ਤੇ ਇੱਕ ਕੱਟੀ ਵੀਰ ਦੇ ਕੋਲੇ ਤੇ ਇੱਕ ਇਹ ਮੱਝ ਸੱਜਣੋ ਗੱਭਣ, ਕਿੰਨੇ ਚਿਰ ਦੀ ਗੱਭਣ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਰਿਕੁਐਸਟ ਬੇਨਤੀ ਰਹਿੰਦੀ ਹੈ, ਕੋਈ ਪਸ਼ੂ ਜਿਹੜਾ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੇ ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਵੈੜ ਤੋਂ ਕਰਦੇ ਹਾਂ ਸ਼ੁਰੂ, ਆਪਾਂ ਚਲਾ ਚਲੂ ਕੇ ਵੇਹਣੇ ਆ ਤੇ ਜਾਂ ਫਿਰ ਆਪਾਂ ਕੱਟੀ ਤੋਂ ਸ਼ੁਰੂ ਕਰ ਲਈਏ, ਕਿਉਂਕਿ ਕੱਟੀ ਵੀ ਚੰਗੇ ਘਰਾਣੇ ਦੀ ਦੱਸਦੇ ਆ ਵੀਰ ਹਰੀ। ਕਰਦੇ ਆ ਗੱਲਬਾਤ ਲਵ ਨਾਲ। ਲਵ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜਿਹਨੇ ਵੀ ਆਪਣੇ ਚੈਨਲ ਨੂੰ ਪਿਆਰ ਕਰਦੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾ?
ਚੜ੍ਹਦੀ ਕਲਾ ਜੀ।
ਤੇ ਐਡਰੈਸ ਆਪਣਾ ਲਵ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਜਿਹੜਾ ਸ੍ਰੀ ਤਰਨਤਾਰਨ ਸਾਹਿਬ। ਤੇ ਨਾਮ ਮੇਰਾ ਲਵਪ੍ਰੀਤ ਸਿੰਘ ਤੇ ਮੋਬਾਈਲ ਨੰਬਰ ਹੈ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਤੇ ਤੇ ਆਹ ਮੱਝ ਦੀ ਕੀ ਡਿਟੇਲ ਆ?
ਇਹ ਮੱਝ ਅੱਠਾਂ ਮਹੀਨਿਆਂ ਦੀ ਗੱਭਣ ਆ।
ਅੱਠਾਂ ਮਹੀਨਿਆਂ ਦੀ?
ਹਾਂਜੀ। ਤੇ ਆਉਣ ਵਾਲੀ ਜਿਹੜੀ ਤਿੰਨ ਤਰੀਕ ਆ, ਉਹ ਤੋਂ ਨੌਵਾਂ ਮਹੀਨਾ ਲੱਗ ਜਾਣਾ ਇਹਨੂੰ।
ਠੀਕ ਆ। ਹਾਂ, ਜਿਹੜੀ ਤਰੀਕ ਆਉਣ ਵਾਲੀ ਆ ਉਹਦੇ ਤੋਂ ਨੌਵਾਂ ਮਹੀਨਾ, ਅੱਜ ਵੀਹ ਤਰੀਕ ਹੋ ਗਈ, ਤੇਰਾਂ ਤੇਰਾਂ ਦਿਨਾਂ ਨੂੰ ਨੌਵਾਂ ਲੱਗ ਜਾਊਗਾ।
ਹਾਂਜੀ, ਤਿੰਨ ਤਰੀਕ ਨੂੰ ਨੌਵਾਂ ਨੌਵਾਂ ਮਹੀਨਾ ਲੱਗ ਜਾਣਾ। ਹਾਂਜੀ।
ਠੀਕ ਹੈ, ਠੀਕ।
ਤੇ ਮਤਲਬ ਕਿ ਦੁੱਧ ਵੀ ਦਿੰਦੀ ਸੀ ਮੱਝ, ਹੁਣ ਤੱਕ ਦੋ ਕਿਲੋ ਦਿੱਤੀ ਜਾਂਦੀ ਸੀ, ਪਰ ਬੰਦਿਆਂ ਨੇ ਹੁਣ ਛੱਡੀ ਆ ਵੀ ਦੋ ਕੁ ਦਿਨ ਵਿੱਚ ਚੋਲੀ, ਦੋ ਕੁ ਦਿਨ ਨਾ ਚੋਲੀ।
ਹਾਂ, ਠੀਕ ਆ,
ਤੇ ਥਣ ਅਜੇ ਵੀ ਵਿਖਾਉਣ ਜੋਗਾ ਦੁੱਧ ਹੈਗਾ ਵੀ ਅੱਧਾ ਕਿਲੋ ਕਿਲੋ ਹੋਊਗਾ ਜੇ ਥਣ ਵਿਖਾਉਣ ਜੋਗਾ ਦੁੱਧ ਇਹਦੇ ਕੋਲੇ।
ਠੀਕ ਆ, ਠੀਕ ਆ।
ਤੇ ਜਿਹੜੀ ਵੀ ਠੰਡੀ ਮਿਲੀ ਜਾਂਦੀ ਹੈ।
ਵੀ ਥਣ ਪਾਸ ਹੁੰਦੇ ਆ।
ਹਾਂਜੀ, ਥਣ ਪਾਸ ਹੁੰਦੇ ਵੀ ਮੱਝ ਕਿੱਡ ਵੀ ਵੇਖੋ ਕਰਮਾਂ ਵਾਲੀ ਵੀ ਨੌ ਮਹੀਨੇ ਪੈਰ ਪਾ ਚੱਲੀ ਤੇ ਫੇਰ ਅਜੇ ਵੀ ਵੇਖ ਲਓ ਮਿਲੀ ਜਾਂਦੀ ਜੀ। ਕੋਈ ਹਿਸਾਬ ਹੈਗਾ ਕਿ ਮੱਝ ਮਿੱਠੀ ਆ।
ਤੋ ਤੋਰ ਚੈੱਕ ਕਰਾ ਦੇਗਾ। ਚਮੜੀ ਪਤਲੀ ਦੀ ਆ ਸੱਜਣੋ, ਵੱਡਾ ਕੱਦ ਕਾਠ ਆ ਮੈਂ ਦਾ।
ਬਹੁਤ ਚੰਗੀ ਮੈਂ ਅੱਛਾ ਜੀ, ਉਹਨਾਂ ਬੰਦਿਆਂ ਤੋਂ ਸੰਭੀ ਨਹੀਂ ਹੈ ਮੈਂ, ਜਿਹੜੀ ਗੱਲ ਆ ਕਰਨ ਵਾਲੀ।
ਠੀਕ ਆ।
ਮੈਂ ਜਿੱਡੀ ਵੱਡੀ ਮੈਂ ਤੇ ਪੱਠੇ ਨਹੀਂ ਇੰਨੇ, ਦੋ ਪੱਠੇ ਪਏ ਪਏ ਉਹਨਾਂ ਤੋਂ।
ਹਾਂ, ਵਾਕਿਆ ਹੀ।
ਦੋ ਪੰਡਾ ਪੱਠੇ ਖਾਣ ਵਾਲੀ ਮੱਝ ਆ, ਵੱਡੀ ਆ।
ਹਾਂ, ਵੇਲ ਚੰਗੀ ਆ।
ਕੱਦ ਕੁੱਦ ਵੇਖੋ ਕਿੱਡਾ।
ਲਓ ਵੀ ਸੱਜਣੋ, ਕਰੋ ਚੈੱਕ।
ਵੇਲ ਫੂਲ ਵੇਖੋ ਮੈਂ ਦੀ ਤੇ ਅੱਗੋਂ ਮੂੰਹ ਵੇਖੋ ਕਿੱਡਾ ਵਧੀਆ ਵਾ।
ਹੂੰ
ਇੰਨਾ ਵੀ ਉਹਨਾਂ ਬੰਦਿਆਂ ਨੇ ਜਾ ਕੇ ਮੈਂ ਕਰਤੀ ਲਿੱਸੀ। ਮੈਂ ਇੱਥੋਂ ਸਾਡੇ ਪਿੰਡੋਂ ਇੱਕ ਤੀਹ ਦੀ ਤੁਰੀ ਸੀ, ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਰਹੀ ਮੱਝ।
ਹਾਂ, ਸੱਜਰ ਨਹੀਂ, ਠੀਕ ਆ। ਕੱਦ ਕਾਠ ਚੰਗਾ, ਸਰੀਰਕ ਢਾਂਚਾ ਵੀ ਚੰਗਾ ਮੈਂ ਦਾ ਸੱਜਣੋ। ਤੇ ਸੂਏ ਕਿਹੜੇ ਲਈ ਗੱਭਣ ਪੁੱਛਿਆ ਕਿ ਨਹੀਂ?
ਇਹ ਤੀਜੇ ਸੂਏ ਜੋ ਮੱਝ ਤੇ ਚੌਥੇ ਲਈ ਗੱਭਣ ਹੋਈਗਾ।
ਤੀਜੇ ਸੂਏ ਤੇ ਚੌਥੇ ਲਈ ਗੱਭਣ।
ਹਾਂਜੀ, ਤੇ ਵੇਖੋ ਜਿੱਡੀ ਪਤਾ ਤੁਹਾਨੂੰ ਮੱਝ ਆ, ਕੱਦ ਬੁੱਤ ਆ ਜਿੱਡਾ, ਹਾਈਟ ਹੂਟ ਵੇਖੋ ਕਿੱਡੀ ਜਵਾਨ ਮੱਝ ਆ।
ਹੂੰ
ਇੱਕੋ ਵੀ ਉਹਨਾਂ ਬੰਦੇ ਮਾਤਰੀ ਤੇ ਮੱਝ ਲੈ ਲਈ ਉਹਨਾਂ ਮਹਿੰਗੀ ਲੈ ਬੈਠੇ, ਪਰ ਉਹਨੀ ਸਾਂਭ ਨਹੀਂ ਹੋਈ ਜਾ ਕੇ।
ਠੀਕ ਆ। ਸਾਂਭਣੀ ਹੋਈ ਲੈ ਵੱਡੀ ਲਈ।
ਮੈਂ ਜਿਆਦੀ ਵੱਡੀ ਲੈ ਬੈਠੇ। ਤੇ ਮੈਂ ਨਾ ਬੰਦਾ ਕੋਈ ਲੈ ਜੇ ਨਾ ਇੱਥੋਂ ਮੱਝ ਗਰੰਟੀ ਨਾਲ ਆਪਣੇ ਤੋਂ, ਤੇ ਲੱਖ ਦੀ ਭਾਵੇਂ ਹੁਣੇ ਸਾਈ ਨਾਲ ਲੈ ਜੇ।
ਤੇ ਹੂੰ
ਮੈਂ ਸਾਂਭ ਦੇ ਨਾ ਦੋ ਮਹੀਨੇ ਤੇ ਪਏ ਆ, ਤੇ ਦੋ ਮਹੀਨਿਆਂ 'ਚ ਮੈਂ ਤੇ ਕਾਠੀ ਵੱਜ ਜੇ ਫੁੱਲ, ਤੇ ਕਿੰਨੇ ਰੁਪਈਆਂ ਦੀ ਫਿਰ ਮੈਂ ਇੱਕ ਤੀਹ ਦੀ ਮੈਂ ਫਿਰ ਵਿਕਣ ਵਾਲੀ ਆ।
ਠੀਕ ਆ। ਹਾਂ, ਵਾਕਈ
ਇੱਕ ਤੀਹ ਦੀ ਇੱਥੋਂ ਗਈ ਸੀ, ਦੁੱਧ ਚੰਗਾ ਦਿੰਦੀ ਹੈ।
ਠੀਕ ਆ। ਤੇ ਹੁਣ ਇਹਦਾ ਰੇਟ ਕੀ ਰਹੂਗਾ?
ਹੁਣ
ਲਾਵੇ ਦਾ ਮੁੱਲ ਤਾਂ ਕਹਿਣਾ ਤੂੰ ਸੱਤਰ ਕਰਦੇ, ਦੇਵਾਂਗੇ ਕਿੰਨੇ ਦੀ ਬਈ?
ਵਿੱਚੋਂ ਕਰਦੀ ਹੋ ਕਿ ਮਾਨ ਦੋ ਹਜ਼ਾਰ ਦਾ
ਨਹੀਂ, ਤੂੰ ਵੇਖ ਕਿੰਨੇ ਦਾ ਜਾਇਜ਼ ਜੀ ਦੇ ਦੇ, ਸਾਂਭਣੀ ਵੀ ਆ ਕਿਸੇ ਨੇ, ਲਿੱਸੀ ਆ ਮੈਂ।
ਜਾਇਜ਼ ਹਾਂ ਨਾ ਹੀ ਦੇ ਦਈਏ, ਪੈਂਹਠ ਹਜ਼ਾਰ ਦੀ ਦੇ ਦਾਂਗੇ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂ, ਪੈਂਹਠ ਹਜ਼ਾਰ ਦੀ।
ਵੇਖੋ ਕੱਦ ਬੁੱਤ ਕਿੱਡਾ, ਮੈਂ ਇਹਨੂੰ ਪੰਜਾਹ ਹਜ਼ਾਰ ਦੀ ਉਤਰਾ ਹੀ ਆ। ਵੇਖੋ ਕਿੱਡੀ ਢਾਂਚਾ ਢੁੰਚਾ ਕਿੱਡਾ ਹੈ
ਨਹੀਂ, ਉਵੇਂ ਤਾਂ ਓਕੇ ਆ।
ਆ। ਸਿਰ ਵੇਖੋ ਮੈਂ ਤਾਂ ਕਿੱਡਾ ਸੋਹਣਾ ਵਾ, ਸਿੰਘ ਸੁੰਗ ਉਧਰ ਦੀ ਆ ਮੈਂ ਸ਼ਾਹ ਜੀ।
ਹਾਂ ਠੀਕ ਆ,
ਕੋਈ ਵੀ ਬੰਦਾ ਗਰੰਟੀ ਦਾ ਆਪਣੇ ਤੋਂ ਲੈ ਸਕਦਾ। ਮੈਂ ਤੇ ਹਰਿਆਣੇ ਵੱਲੋਂ ਬੰਦਿਆਂ ਲਿਆਂਦੀ ਸੀ, ਇੱਥੋਂ ਸਾਡੇ ਪਿੰਡੋਂ ਉਤਰੀ ਹੈ। ਇੱਕ ਪੈਂਤੀ ਦੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਸੀ, ਪਰ ਉਹਨਾਂ ਜਾ ਕੇ ਬੰਦਿਆਂ ਡੰਡ ਲਾ ਲਈ।
ਠੀਕ ਆ, ਠੀਕ। ਪੈਂਹਠ ਚੋਂ ਮਾਨਤਾਨ ਕਰ ਦਿਆਂਗੇ।
ਪੈਂਹਠ ਚੋਂ ਕੋਈ ਛੋਟ ਚੱਪਾ ਹੋ ਜਾਊਗਾ।
ਠੀਕ ਆ। ਤੇ ਆਹ ਵੈੜ ਦੀ ਕੀ ਤੇ ਲਵ, ਇਹ ਵੈੜ ਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਵੈੜ ਪਲੂਣ ਆ, ਚਾਰ ਦੰਦ।
ਠੀਕ ਆ, ਠੀਕ ਆ,
ਹਾਂਜੀ, ਬਹੁਤ ਚੰਗੀ ਵੈੜ ਹੈ, ਇਹਦੀ ਮਾਂ ਦਾ ਰਿਕਾਰਡ ਪੰਜੀ ਛੱਬੀ ਕਿਲੋ ਦਾ ਹੈ।
ਠੀਕ ਆ।
ਤੇ ਵੇਖੋ ਵੈੜ ਨੂੰ ਥਾਪ ਨੂੰ ਕਿੱਡਾ ਟੌਪ ਦਾ ਲੱਗਾ, ਵੇਖੋ ਵੇਖੋ ਥਣ ਕਿੱਡਾ ਲੱਗਾ ਵਧੀਆ।
ਥਣ ਬਹੁਤ ਕੰਮ ਦਾ ਲੱਗਾ ਹਨਾ। ਤੇ ਦਿਨ ਕਿੰਨੇ ਲੈ ਜੂ?
ਦਿਨ ਦਸ ਦਿਨ ਲੈ ਜਾਊਗੀ, ਹਫ਼ਤੇ ਤੋਂ ਦਸ ਦਿਨ।
ਹਫਤੇ ਤੋਂ ਦਸ ਦਿਨ ਹਜੇ ਲੈ ਜੂਗੀ।
ਹਾਂਜੀ, ਪਿਓਰ ਚਾਰ ਦੰਦੀਆਂ ਵੇਖ ਲਓ।
ਤੇ ਤੇ ਥਣ ਥੁਣ ਟਿੱਪੇ ਓਕੇ ਆ?
ਓਕੇ, ਮੈਂ ਕਹਿੰਦਾ ਇੱਡੀ ਜ਼ਿਆਦੀ ਚੋਣ ਵਧੀਆ ਨਿਕਲੂਗੀ, ਹਿਸਾਬ ਹੀ ਕੋਈ ਨਹੀਂ।
ਥਣ ਬਾਹਲਾ ਕੰਮ ਦਾ।
ਕੰਮ ਬਹੁਤ ਮਤਲਬ ਕਿ ਹੱਥ ਚ ਆਉਂਦਾ ਥਣ ਕੇ। ਇੱਧਰ ਦੇਖੋ,
ਤੇ ਐਂ ਕਰ, ਇਹਦੀ ਤੋਰ ਕਰਾ ਚੱਕ ਕੇ। ਸੱਜਣੋ, ਕੱਦ ਕਾਠ ਸੋਹਣਾ ਉਮਰ ਦੇ ਹਿਸਾਬ ਨਾਲ, ਚਮਕ ਦਮਕ ਚੰਗੀ ਆ। ਥਣ ਤਾਂ ਨਾ ਮੰਨ ਲਓ ਵੀ ਕੀ ਕਹਿਣੇ ਲੱਗਾ, ਬਹੁਤ ਕੰਮ ਦਾ।
ਮੈਂ ਵਾਲਾ ਥਣ ਲੱਗਾ, ਮੈਂ ਵਾਲਾ ਬਹੁਤ ਕੰਮ ਦਾ, ਪਰ ਚਵਾਈ ਏਡੀ ਜ਼ਿਆਦੀ ਮੋਟੀ ਧਾਰ ਏਡੀ ਪੈਂਦੀ।
ਵੇਖੋ ਸੱਜਣੋ, ਲੇਵਾ ਤਾਂ ਬਹੁਤ ਚੰਗਾ ਬਣਾ ਜੂਗੀ।
ਬਹੁਤ ਚੰਗਾ ਵੀਰੇ, ਵੱਛੀ ਤਾਂ ਤੁਰਿਆ ਨਹੀਂ ਜਾਣਾ। ਮਾਂ ਦਾ ਰਿਕਾਰਡ ਬਹੁਤ ਚੰਗਾ, ਪੰਜੀ ਛੱਬੀ ਕਿਲੋ ਦੁੱਧ ਅਜੇ ਵੀ ਉਹਨਾਂ ਦੇ ਕੋਲ ਆ ਬੰਦਿਆਂ ਦੇ।
ਠੀਕ। ਤੇ ਮੈਂ ਤਾਂ ਨਾ ਮੋੜ ਲਾ।
ਤੇ ਇਹਦੇ ਆਪਾਂ ਤੁਹਾਨੂੰ ਪਤਾ ਗਾਂ ਬੜੀ ਘੱਟ ਲੈਣੀ, ਸ਼ੌਂਕ ਨਾਲ ਜੇ ਚੰਗੀ ਵੱਜੇ ਟੌਪ ਦੀ ਲਈਦੀ, ਨਹੀਂ ਤੇ ਆਪਾਂ ਗਾਂ ਬਹੁਤ ਘੱਟ ਲਈਦੀ, ਮੱਝ ਲਈਦੀ।
ਮੱਝ ਹੀ ਲੈਣਾ ਜਿਆਦੀ ਹੈ ਨਾ।
ਇਹਦੇ ਮੈਨੂੰ ਸੋਹਣੀ ਜਿਹੜੀ ਬੜੀ ਲੱਗੀ, ਵੇਖੋ ਕਿਤੇ ਕਿ ਕਬੂਤਰ ਦੇ ਬੱਚੇ ਵਰਗੀ ਯਾਰ ਹੈਗੀ ਕਿ ਨਾ,
ਹਾਂ, ਥਣ ਵੀ ਬਹੁਤ ਵਾਕਿਆ ਕੰਮ ਦਾ, ਕੋਈ ਸ਼ੱਕ ਨਹੀਂ।
ਸੋਹਣੀ ਬਹੁਤ ਯਾਰ ਮੈਨੂੰ ਲੱਗੀ, ਮੈਂ ਲੈ ਲਈ। ਤੁਹਾਨੂੰ ਪਤਾ ਆਪਾਂ ਚੰਗੀ ਲੱਗਦੀ।
ਚੌਂਕ ਦੌਂਕ ਵੀ ਚੰਗੀ ਆ ਸੱਜਣੋ।
ਹਾਂਜੀ, ਤੋਰ ਤੋਰ ਮੈਂ ਬੱਚੀ ਨੂੰ ਖਾਣਾ ਖਾਣ ਦੀ ਗਾਂ ਹੁੰਦੀ ਤੁਹਾਨੂੰ ਪਤਾ।
ਹਾਂ, ਗਣ ਥਾਂ ਤੋਂ
ਹਾਂਜੀ, ਖਾਣ ਦੀ ਗਾਂ ਹੁੰਦੀ ਆ ਤੇ ਥਣ ਬਹੁਤ ਕੰਮ ਆ ਤੁਹਾਡੇ ਸਾਹਮਣੇ ਆ।
ਸਹੀ ਗੱਲ ਵਾਕਿਆ ਹੀ। ਤੇ ਲਾਵੇ ਦਾ ਰੇਟ ਕੀ ਰਹੂਗਾ?
ਰੇਟ ਦਾ ਮੁੱਲ ਤੇ ਬਵੰਜਾ ਹਜ਼ਾਰ ਕਰਦੇ ਆ।
ਪੰਜਾਹ ਤੇ ਦੋ, ਬਵੰਜਾ ਹਜ਼ਾਰ।
ਹਾਂਜੀ, ਤੇ ਬਾਕੀ ਜੋ ਆਖੋਗੇ ਤੁਸੀਂ ਮਾਨਤਾਨ ਕਰ ਦਿੰਨੇ ਆ।
ਨਹੀਂ ਤਾਂ ਵੀ ਦੇ ਕਿੰਨੇ ਦੀ ਦਈਏ?
ਪਿਓਰ ਚਾਰ ਦੰਦੀਆਂ ਜੋ ਬੱਚੀ।
ਠੀਕ ਆ, ਬਵੰਜਾ ਹਜ਼ਾਰ ਰੇਟ ਇਹਦਾ, ਤੇ ਦੇਵਾਂਗੇ ਕਿੰਨੇ ਦੀ?
ਹਾਂਜੀ, ਕਿੰਨੇ ਦੀ? ਪੰਜਾਹ ਦੀ ਦੇ ਦਈਏ। ਵੇਖੋ ਸੀਲ ਠੰਡੀ ਵੇਖੋ,
ਤੂੰ ਵੇਖ। ਹਾਂ, ਨਿਕਲੂਗੀ ਤਾਂ ਚੰਗੀ ਜਾਤ ਕੁਆਲਿਟੀ, ਬਾਕੀ ਗਰਮੀ ਦਾ ਤੋਹਫਾ ਹੀ ਆ।
ਬਹੁਤ ਹੀ ਠੰਡੀ ਇੱਧਰ ਦੇਖੋ, ਤੋਹਫਾ ਤੋਹਫਾ ਵੇਖੋ ਥਣ ਬੈਠ ਨੂੰ ਲੱਗਾ।
ਹੂੰ
ਪੰਜਾਹ ਦੀ ਦੇ ਦਈਏ,
ਕੋਈ ਹੋ ਜੂ ਹੋਰ ਮਾਨਤਾ
ਇੱਕੇ ਵਾਰ ਕਰ ਦਈਏ ਫਿਰ ਸੰਤਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ, ਵਿੱਚੋਂ ਛੋਟ ਛੱਪਾ ਕਰ ਦਾਂਗੇ ਸੰਤਾਲੀ ਦੀ।
ਇੱਕੇ ਵਾਰੀ। ਅੱਛਾ, ਚਾਲੀ ਤੇ ਸੱਤ, ਸੰਤਾਲੀ ਹਜ਼ਾਰ ਚੋਂ ਛੋੜ ਛੱਪਾ ਹੋ ਜੂ,
ਹਾਂਜੀ, ਚਾਲੀ ਤੇ ਸੱਤ ਦੀ। ਹਾਂਜੀ ਹਾਂਜੀ, ਛੋਟ ਛੱਪਾ ਇਹ ਜਿਹਦੇ ਘਰੇ ਵੱਜੂਗੀ ਤੇ ਅਗਲਾ ਪੁੱਛੂਗਾ ਕਿੱਥੋਂ ਲਿਆਂਦੀ, ਜੋ ਜਿੱਡੀ ਸੋਹਣੀ ਲੱਗਦੀ ਆ।
ਰੇਟ ਵੀ ਜਾਇਜ਼ ਆ।
ਰੇਟ ਵੀ ਜਾਇਜ਼, ਬਹੁਤ ਜ਼ਿਆਦਾ ਜਾਇਜ਼ ਹੈ।
ਤੇ ਆਹ ਕੱਟੀ ਦੀ ਕੀ ਡਿਟੇਲ ਆ?
ਇਹ ਕੱਟੀ ਲਿਆਂਦੀ ਆਪਾਂ ਕਿਸੇ ਆਪਦੇ ਦੋਸਤ ਤੋਂ ਹੀ, ਬਹੁਤਾ ਸੱਜਣ ਆਪਣਾ, ਤੇ ਲਿਆਂਦੀ ਤੇ ਮੈਂ ਘਰੇ ਰੱਖਣ ਵਾਸਤੇ ਹੀ।
ਠੀਕ ਆ। ਹੂੰ
ਤੇ ਵੇਖੋ ਹੁਣ ਕੋਈ ਗੱਲ ਹੀ ਬਣ ਗਈ, ਮੇਰਾ ਕੋਈ ਬਹੁਤਾ ਸੱਜਣ ਗਾੜੀ ਉਹ ਨਾ ਮੈਨੂੰ ਦੇ ਦੇ, ਤੇ ਮੈਂ ਨਾ ਦੇਣੀ ਨਹੀਂ ਨਾ, ਫਿਰ ਮੈਂ ਕਿਹਾ ਨਾ ਤੂੰ ਰੱਖੇਗਾ ਨਾ ਮੈਂ ਹੀ ਵੇਚ ਹੀ ਦੇਣੇ ਆ।
ਠੀਕ ਆ।
ਹਾਂਜੀ, ਐਮ ਉਨੱਤੀ ਦੀ ਬੱਚੀ ਆ, ਇਹਦੀ ਮਾਂ ਥੱਲੇ ਹੁਣ ਵੀ ਅਠਾਰਾਂ ਉੱਨੀ ਕਿਲੋ ਦੁੱਧ ਆ।
ਐਮ ਉਨੱਤੀ ਦੀ ਆ ਇਹ, ਪ੍ਰੋਪਰ ਰਿਕਾਰਡ ਆ।
ਹਾਂਜੀ, ਐਮ ਉਨੱਤੀ ਪ੍ਰੋਪਰ ਪ੍ਰੋਪਰ, ਭਾਵੇਂ ਜਾ ਕੇ ਕੋਈ ਜਿੱਦਾਂ ਮਰਜ਼ੀ ਟੈਸਟ ਕਰਾ ਲੇ।
ਅੱਛਾ, ਠੀਕ ਆ,
ਐਮ ਉਨੱਤੀ ਦੀ ਆ ਬੱਚੀ ਇਹ, ਤੇ ਇਹਦੀ ਸਿੰਗੀ ਸੁੰਗੀ ਵੇਖੋ ਹੁਣ ਤੋਂ ਹੀ ਸਾਲ ਦੀ ਹੋਈ, ਤੇ ਵੇਖੋ ਕੱਦ ਕੁੱਦ ਕਿਹੜੇ ਖਾਣਾ, ਗਰੋਥ ਕਿੱਡੀ ਸੋਹਣੀ ਵਾ, ਤੇ ਪੁੱਠਾ ਕਿੱਡਾ, ਤੇ ਥਣ ਥੁਣ ਵੇਖੋ ਬਹੁਤ ਵਧੀਆ, ਤੇ ਸਿੰਗੀ ਵੇਖੋ ਇਧਰ ਦੇਖੋ।
ਤੋਰ ਕਰਾ ਦੇ ਚੈੱਕ। ਕਾਕਿਆ ਯਾਰ, ਨਹੀਂ ਸਹੀ ਆ। ਵੀ ਇਹ ਪਤਾ ਆਪਾਂ ਨੂੰ ਵੀ ਐਮ ਉਨੱਤੀ ਦੀ ਆ।
ਐਮ ਉਨੱਤੀ ਦੀ ਆ, ਆਪਦੇ ਸੱਜਣ ਕੋਲੋਂ ਲਈ ਮੈਂ, ਜਿਹੜਾ ਖਾਸ ਬੰਦਾ ਤੇ ਇਹ ਵੀ ਹੁਣ ਕੋਈ ਜਿਹਦੇ ਹੈਗੀ ਸਾਡੀ, ਮੇਰੇ ਨਾਲ ਦਾ ਆਂਦਾ ਮੈਂ ਰੱਖਣੀ ਤੇ ਮੈਂ ਨਾ ਮੈਂ ਤੇ ਫਿਰ ਮੈਂ ਵੇਚ ਦਿੰਦੇ ਆ, ਕੋਈ ਵੀ ਨਾ ਰੱਖੂਗਾ।
ਅੱਛਾ, ਠੀਕ ਆ,
ਤੇ ਲਿਆਂਦੀ ਤੇ ਮੈਂ ਬੜੇ ਸ਼ੌਕ ਨਾਲ ਭਾਜੀ, ਇਹ ਬਹੁਤੇ ਸ਼ੌਕ ਨਾਲ ਲਿਆਂਦੀ ਖੋਲ ਕੇ।
ਠੀਕ ਆ, ਠੀਕ ਆ। ਤੇ ਇਹਦਾ ਰੇਟ ਕੀ ਰਹੂਗਾ?
ਇਹ ਆਪਾਂ ਲਈ ਆ, ਤੁਹਾਨੂੰ ਪਤਾ ਚੀਜ਼ ਦੇ ਹਿਸਾਬ ਨਾਲ ਪੈਸੇ ਲੱਗਦੇ ਆ, ਕਿਤੇ ਕੱਦ ਦੇ ਹਿਸਾਬ ਨਾਲ ਨਹੀਂ ਆਪਾਂ ਲਈ।
ਹਾਂ,
ਲਈ ਮੈਂ ਸਾਢੇ ਸੋਲਾਂ ਦੀ ਲਈ ਆ ਤੇ ਸਾਢੇ ਸੋਲਾਂ ਦੀ ਦੇ ਦੇਣੀ ਆਪਾਂ।
ਅੱਛਾ, ਸਾਢੇ ਸੋਲਾਂ ਹਜ਼ਾਰ ਦੀ।
ਹਾਂਜੀ, ਸਾਢੇ ਸੋਲਾਂ ਦੀ ਲਈ ਤੇ ਸਾਢੇ ਸੋਲਾਂ ਦੀ ਦੇ ਦੇਣੀ, ਜਿੰਨੇ ਦੀ ਆਈ ਉਹਨੇ ਦੀ।
ਠੀਕ ਆ। ਥਣ ਚਾਰ ਹੀ ਆ ਨਾ,
ਥਾਣਾ ਓਕੇ ਰਿਪੋਰਟਾਂ।
ਕੋਈ ਫੂਡ ਫਾੜ ਤਾਂ ਨਹੀਂ?
ਨਾ ਨਾ, ਇਹ ਤੇ ਵੀਰੇ ਵੇਖੋ ਆਪਾਂ ਤੁਹਾਨੂੰ ਪਤਾ ਜਿੱਥੇ ਦੋ ਰੁਪਈਏ।
ਲਓ ਵੀ ਸੱਜਣੋ, ਇਹ ਸੀਗੇ ਐਨੀਮਲ ਲਵ ਕੋਲੇ ਜਿਹੜੇ ਫੋਰ ਸੇਲ ਵਿਕਾਊ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।